ਜੀ ਮੇਰੇ ਵੀਰੋ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਤੇ ਲਓ ਜੀ, ਕਰ ਦਈਏ ਵੀਡੀਓ ਸਟਾਰਟਿੰਗ। ਤੇ ਕੱਢੇ ਪਏ ਆਪਣੇ ਲੱਖੇ ਬਾਹਰ, ਚਾਰ ਬਾਹਰ ਫਿਰਦੇ ਆ। ਤੇ ਬਾਕੀ ਅੰਦਰ ਦੇ ਖੁੱਡੇ ਦੀ ਕਰ ਦਈਏ ਬਈ ਸਾਫ ਸਫਾਈ, ਬਹੁਤ ਚਿਰ ਹੋ ਗਿਆ ਨਾ ਕਰੀ ਨਹੀਂ। ਤੇ ਭਾਲ ਦਈਏ ਕਰੰਡੀ, ਰੱਬ ਤੁਹਾਡਾ ਕਰੇ ਭਲਾ। ਲਾਈਟ ਛੱਡੀਏ ਸਭ ਤੋਂ ਪਹਿਲਾਂ ਕਰੰਡੀ ਨਾਲ, ਕਿਉਂਕਿ ਅੰਦਰੋਂ ਪੱਟਿਆ ਜਾਂਦਾ ਸੌਖਾ। ਤੇ ਕਰੰਡੀ, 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 ਕਰੰਡੀ ਹੈ ਨਹੀਂ ਇੱਥੇ। ਚਲੋ ਕਰੀਏ ਕੇਰਾਂ ਸਾਫ ਸਫਾਈ ਸਟਾਰਟ, ਫਿਰ ਚੱਲਾਂਗੇ ਮਨਪ੍ਰੀਤ ਕੋਲੇ। ਤੇ ਇੱਕ ਮੈਂ ਤੁਹਾਨੂੰ ਬਈ ਕੰਮ ਹੁਣੇ ਕਹਿਣਾ ਪਹਿਲਾਂ ਪਹਿਲਾਂ, ਠੀਕ ਆ, ਵੀਡੀਓ ਪੈਣ ਤੋਂ ਪਹਿਲਾਂ, ਮਤਲਬ ਸਟਾਰਟ ਹੋਣ ਤੋਂ ਪਹਿਲਾਂ, ਹਨਾ। ਤੇ ਬਈ ਆਪਣੇ ਭਾਂਜੇ ਦੀ ਆਈਡੀ ਆ, ਠੀਕ ਹੈ, ਮੇਰੇ ਭਾਂਜੇ ਦੀ ਆਈਡੀ, ਤੇ ਉਹਦਾ ਲਿੰਕ ਦੇਣਾ ਥੱਲੇ, ਬਾਈ ਬਣ ਕੇ ਸਾਰੇ ਚੱਲ ਕੇ ਫੋਲੋ ਕਰੋ ਜਿਹੜੇ ਬੰਦੇ ਆਪਾਂ ਨੂੰ ਪਿਆਰ ਕਰਦੇ ਆ ਨਾ। ਤੇ ਥੱਲੇ ਲਿੰਕ ਦਿੱਤਾ ਡਿਸਕ੍ਰਿਪਸ਼ਨ 'ਚ, ਠੀਕ ਹੈ, ਲਿੰਕ ਤੇ ਜਾ ਕੇ ਫੋਲੋ ਕਰ ਲਓ। ਤੇ ਲਵ you. ਤੇ ਬਸ ਇੰਨੀ ਹੀ ਗੱਲਬਾਤ ਸੀ ਕਹਿਣੀ ਤੁਹਾਨੂੰ ਮੈਂ, ਮਤਲਬ ਫੋਲੋ ਫੋਲੋ ਕਰ ਲਓ। ਤੇ ਇੰਨੇ ਆਪਾਂ ਕਰਦੇ ਕੰਮ ਸਟਾਰਟ ਆਪਣਾ ਇਹਦਾ ਪਿੰਜਰੇ ਦਾ, ਠੀਕ ਆ, ਇਹਨੂੰ ਕਰਦੇ ਸਾਫ ਸਫਾਈ ਜੀ। ਕਰੰਡੀ ਵੀ ਇੱਥੇ ਆ ਗਈ ਆਪਾਂ ਨੂੰ, ਤੇ ਕਰੀਏ ਕੰਮ ਸਟਾਰਟ। ਤੇ ਰੋਟੀਆਂ ਕੱਢ ਦਈਏ ਬਾਹਰ ਇਹਨਾਂ ਦੀਆਂ ਨਾ। ਆ ਜਾਓ, ਆ ਜਾਓ, ਰੋਟੀ ਖਾ ਲਓ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਹੁਣ ਕਰਦੇ ਕੰਮ ਸਟਾਰਟ ਆਪਣਾ ਪਿੰਜਰੇ ਦਾ। ਅੰਦਰ ਵੜ ਚਲੀਏ ਹੌਲੀ ਹੌਲੀ। ਆਹ ਚਿਰ ਹੋ ਗਿਆ। ਤੇ ਵੇਖੀਏ ਆਂਡੇ ਲਾਈ ਪਈ ਇੱਕ ਮਿੰਟ ਫਲੈਸ਼ ਵਾਲੀ। ਲਓ ਜੀ, ਹਾਂ, ਆਂਡੇ ਲਾਈ ਪਈ ਹੈ। ਤੇ ਆਹ ਤਾਂ ਬੱਚਾ ਕਰੀ ਪਈ ਵਾਹ ਵਾਹ। ਤੇ ਆਹ ਬੱਚਾ ਤੁਹਾਨੂੰ ਆਖਿਆ ਨਾ ਇੱਕ ਦਿਨ ਮੈਂ ਵੀ ਆਹ ਆਂਡਾ ਆਪਣਾ ਹੈਗਾ ਫੋਕਾ, ਠੀਕ ਆ। ਦੇਖ ਲਓ, ਆਂਡਾ ਫੋਕਾ ਸੀ ਇਹਦਾ ਆਪਣਾ ਨਾ। ਬਾਕੀ ਇਹਦਾ ਫੋਕੇ ਫੈਕਟਰੀ ਹੈਗੇ। ਆਹ ਆਂਡਾ ਕੱਢ ਦਿੰਦੇ ਬਾਹਰ ਆਪਾਂ ਇੱਥੇ, ਤੇ ਇਹਦੀ ਕਰਦੇ ਸਾਫ ਸਫਾਈ ਤੇ ਕਰਦੇ ਤੁਹਾਡੇ ਨਾਲ ਸ਼ੇਅਰ ਫਿਰ ਆਪਾਂ। ਲਓ ਜੀ, ਤੇ ਮੋਟੀਆਂ ਮੋਟੀਆਂ ਬਿੱਠਾਂ ਦਿੱਤੀਆਂ ਵਿੱਚੋਂ ਪੱਟ, ਤੇ ਹੁਣ ਮਾਰਦੇ ਨੇ ਬੋਕਰ ਆਪਾਂ। ਬੋਕਰ ਚੱਕ ਲਏ, ਹੁਣ ਬਣੂ ਵਧੀਆ ਸੁੱਕਾ ਪੁੱਕਾ, ਤੇ ਕੇਰਾਂ ਸਾਫ ਕਰ ਲਈਏ। ਇਹ ਵੀ ਚੜ੍ਹ ਕੇ ਪਏ ਤਾਂ ਤੇ ਮਾਰਤੀ ਬੋਕਰ ਬਾਕਰ, ਵਧੀਆ ਬਣਾਤਾ। ਵੇਖੋ, ਕਰੋ ਚੈੱਕ ਖੁੱਡਾ। ਹੁਣ ਬਣੀ ਨਾ ਗੱਲ। ਹੁਣ ਤਾਂਹ ਤੋਂ ਬਾਬੇ ਸਾਫ ਸਫਾਈ ਕਰਦੇ ਆਂ ਗਾਂਹ, ਤਾਂਹ ਵੀ ਪੱਲੀਆਂ ਪੁੱਲੀਆਂ ਬਹੁਤ ਗੰਦ ਮੰਦ ਪਿਆ ਨਾ। ਤੇ ਕੰਨੀਆਂ ਕੁੰਨੀਆਂ ਵਧੀਆ ਬੰਦੇ ਪਿੰਜਰੇ ਕਰਦੇ ਆ ਸੈਟਿੰਗ ਸਾਰੇ ਦੀ ਆਪਣੀ ਦੀ, ਵਧੀਆ ਬਣਾਉਣੀ ਇਹਨੂੰ। ਹਾਂਜੀ, ਵੇਖੋ ਗੰਦ ਪਿਆ ਉੱਤੇ ਦੇ। ਜਿੱਦੇ ਦਾ ਪਿੰਜਰਾ ਆਪਣਾ ਇੱਥੇ ਸੈਟਿੰਗ ਕਰੀ ਹੈ ਨਾ, ਤੇ ਉੱਦੇ ਦਾ ਗੰਦ ਆਈਂ ਬਣਿਆ ਪਿਆ ਪੂਰਾ, ਹਨਾ। ਤੇ ਚਾਰ ਚੁਫੇਰੇ ਵਧੀਆ ਕਰਦੇ ਆ ਸਫਾਈ ਬਾਬੇ ਉਹਦੀ, ਤੇ ਓਕੇ ਰਿਪੋਰਟ ਕਰ ਦਿੰਦੇ ਆ, ਪੱਲੀਆਂ ਪੁੱਲੀਆਂ ਸੈੱਟ ਕਰ ਕਰ ਲਾਉਣੇ ਆ। ਤੇ ਨਾਲੇ ਉੱਤੋਂ ਦੀਂਹਦੇ ਜਾਨਵਰ, ਮੈਂ ਤੁਹਾਨੂੰ ਉੱਤੋਂ ਦਰਸ਼ਨ ਕਰਾਉਣੇ ਆਪਣੇ ਪਿੰਜਰੇ ਦੇ। ਲਓ ਜੀ, ਕਰੋ ਚੈੱਕ, ਇੱਥੋਂ ਸਹੀ ਦੀਂਹਦੇ ਹੋਣੇ ਆ। ਆਹ ਵੇਖੋ ਬੱਚਾ ਬੈਠਾ ਸਾਹਮਣੇ, ਤੇ ਆਹ ਕੱਢਿਆ ਬੱਚਾ, ਠੀਕ ਹੈ, ਆਪਣੀ ਘਰ ਵਾਲੀ ਜੋੜੀ ਨੇ। ਐਸ ਨੇ ਨਹੀਂ ਕੱਢਿਆ, ਜਿਹੜੇ ਬਾਈ ਗਿਫਟ ਦੇ ਗਏ ਸੀ ਉਹਨਾਂ ਨੇ। ਇਹਦੇ ਆਂਡੇ ਚੱਕ ਕੇ ਮੇਰੇ ਥੱਲੇ ਧਰਤੇ ਸੀਗੇ, ਤੇ ਇਹਨੇ ਆਂਡੇ ਫਿਰ ਦੋ ਲਾ ਲਏ। ਇਹ ਆ ਆਪਣੀ ਜੋੜੀ ਦੇ ਆਂਡੇ ਬਾਬੇ, ਠੀਕ ਆ। ਦੋ ਲਾਹੁੰਦੀ ਆ ਤੇ ਇੱਕ ਵਿੱਚੋਂ ਖਰਾਬ ਹੋ ਜਾਂਦਾ। ਲੋ ਫਿਰ ਹੁਣ ਕਰਦੇ ਆ ਸੈਟਿੰਗ ਇਹਦੀ ਸਾਰੇ, ਹਨਾ, ਤੇ ਤੁਹਾਨੂੰ ਦਿਖਾਉਣੇ ਆ ਫਿਰ। ਜੀ ਦੁਬਾਰੇ ਫੇਰ ਉਵੇਂ ਧਰਤਾ ਸਮਾਨ ਸਾਫ ਸੂਫ ਕਰਕੇ, ਤੇ ਇੰਨਾ ਗੰਦ ਪਹਿਲਾਂ ਨਿਕਲ ਗਿਆ। ਤੇ ਬਾਕੀ ਭਾਂਡੇ ਭੁੰਡੇ ਰਹਿ ਗਏ ਇਹਨਾਂ ਦੇ, ਇਹ ਵੀ ਪਾਣੀ ਧਾਨੀ ਵਾਲੇ ਸਾਫ ਸੁਫ ਕਰਕੇ ਵਧੀਆ ਓਕੇ ਰਿਪੋਰਟ ਕਰਕੇ ਨਾ ਤੇ ਫੇਰ ਹੀ ਧਰਾਂਗੇ। ਠੀਕ ਹੈ, ਅੰਦਰ ਨੂੰ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਲਓ ਜੀ, ਤਿੰਨ ਜਾਣੇ ਅੰਦਰ। ਆਹ ਥੋੜਾ ਵੱਧ ਅੜੀ ਕਰਦਾ ਤੇ ਇਹਨੂੰ ਕਰਕੇ ਅੰਦਰ ਨਾ। ਚਲੋ ਜੀ, ਕਰਕੇ ਅੰਦਰ ਜੀ ਮੇਰੇ ਵੀਰੋ। ਤੇ ਆ ਗਏ ਮਨਪ੍ਰੀਤ ਕੋਲੇ। ਤੇ ਮਨਪ੍ਰੀਤ ਗਿਆ ਘਰੇ, ਆਪਾਂ ਪੈਨੇ 10 ਮਿੰਟ ਤੇ ਮੁੰਡੇ ਉਧਰ ਬਾਹਰ ਚੋਬਰ ਖੇਡੀ ਜਾਂਦੇ ਗੇ। ਠੀਕ ਹੈ, ਤੇ ਆਪਾਂ ਵੀ ਖੇਡਦੇ ਆ ਬਸ ਨਾ। ਤੇ ਕਿਨਾ ਬਦਾਮ ਬਦੂਮ ਜਿਹੇ ਭਿਉਂਤੇ, ਰਾਤ ਭੁੱਲ ਗਿਆ ਮਨਪ੍ਰੀਤ ਬਦਾਮ ਵੀ ਭਿਉਣਾ ਨਾ, ਤੇ ਉਹ ਗਰਮ ਪਾਣੀ ਲਿਆ ਕੇ ਭਿਉਂ ਕੇ ਗਿਆ ਨਾ। ਤੇ ਚਲੋ ਫਿਰ ਕਰਦੇ ਆ ਕੰਮ, ਖੇਡਦੇ ਆ ਫਿਰ, ਕੰਮ ਧੰਦਾ ਹੈ ਨਹੀਂ ਕੋਈ ਹੁਣ। ਲਓ ਜੀ, ਤੇ ਤਾਂਸ ਵਾਲੇ ਮੁੰਡੇ ਵੀ ਜਾ ਵੜੇ, ਤਾਂਸ ਖੇਡੀ ਬਹੁਤ ਜ਼ਿਆਦਾ, ਕਈ ਘੰਟੇ ਖੇਡੀ। ਤੇ ਟਾਈਮ ਤਾਂ ਵਾਹਵਾ ਹੋ ਗਿਆ, ਆਥਣ ਹੀ ਹੋ ਗਿਆ ਬਈ, 6:30 ਹੋ ਗਏ ਤੇ ਮੌਸਮ ਹੋ ਗਿਆ ਖਰਾਬ। ਦੇਖੋ, ਜ਼ਿਆਦਾ ਹੀ ਮੌਸਮ ਖਰਾਬ ਹੋ ਗਿਆ। ਮਨਪ੍ਰੀਤ ਤੇ ਬਲਜੀਤ ਥੋੜਾ ਕੰਮ ਗਏ ਆ ਤੇ ਮੈਂ ਪਿਆ ਇੱਥੇ ਇਕੱਲਾ ਹੀ ਆ ਮੈਂ। ਤਾਸ ਖੇਡ ਖੇਡ ਕੇ ਬੁਰਾ ਹਾਲ ਹੋਇਆ ਪਿਆ ਜਮਾਂ, ਆਏ ਹਾਏ ਹਾਏ ਹਾਏ। ਬਾਕੀ ਮੀਂਹ ਦਾ ਮੌਸਮ ਆ ਤੇ ਪਰਸੋਂ ਵੇਹਣੇ ਛੱਡਣੀ ਆਪਣੀ ਕਬੂਤਰੀ ਹਰੀ ਟੌਰੀ ਵਾਲੀ, ਫੇਰ ਸਕੀਮ ਹੋਈ ਜਾਂਦੀ ਆ ਜੇ ਮੌਸਮ ਠੀਕ ਰਿਹਾ ਹਨਾ। 16 ਤਰੀਕ ਦੀ ਬਾਜੀ ਹੈਗੀ ਬੀੜ ਤਲਾਬ ਹਨਾ, ਤੇ ਕੋਈ ਨਹੀਂ, ਵੇਖਾਂਗੇ ਉੱਥੇ ਵੀ ਕੀ ਚੱਕਰ ਬਣਦਾ ਗਾ। ਤੇ ਬਾਕੀ ਕਰਾ ਪਏ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਤੇ ਪਾ ਦਈਏ ਕਬੂਤਰਾਂ ਨੂੰ ਦਾਣੇ, ਠੀਕ ਹੈ। ਉਧਰੋਂ ਆ ਗਏ ਮਨਪ੍ਰੀਤ ਕੋਲ ਆਪਾਂ ਹੁਣ। ਤੇ ਪਾਣੀ ਪੂਣੀ ਤਾਂ ਪਿਆ ਹੀ ਇੱਥੇ ਡੋਲ੍ਹ ਤਾ, ਪਰ ਪਾਣੀ ਡੋਲ੍ਹ ਤੇ ਬਾਹਰ ਨਹੀਂ ਲਿਆ ਜਾਂਦਾ। ਬਾਕੀ ਦਾਣੇ ਦੂਣੇ ਵੈਸੇ ਉਹ ਤਾਂ ਪਏ ਆ, ਤੇ ਥੋੜੇ ਮੋਟੇ ਹੋਰ ਪਾ ਦਈਏ ਇਹਨਾਂ ਨੂੰ, ਤੇ ਨਾਲੇ ਪਾ ਦਈਏ ਪਾਣੀ, ਨਾਲੇ ਸਰੋਂ ਕੱਢੀ ਪਈ ਆ, ਸਰੋਂ ਪਾ ਦਈਏ ਥੋੜੀ ਮੋਟੀ ਹੈ ਨਾ, ਤੇ ਦਿਖਾਉਣੇ ਤੁਹਾਨੂੰ ਫਿਰ। ਲਓ ਜੀ, ਦਾਣੇ ਕੱਢ ਦਈਏ, ਪਾਣੀ ਪਾ ਲਿਆਂਦਾ ਆਪਾਂ ਤੇ ਆਹ ਛੱਡ ਦਈਏ। ਕੀ ਕਿਣਕੀ ਖਾਂਦੇ ਨਹੀਂ ਕਰਦੇ ਨਹੀਂ ਇਹ, ਹਨਾ, ਤੜਕੇ ਖਾ ਲੈਣਗੇ ਆਪੇ। ਤੇ ਸਰੋਂ, ਸਰੋਂ, ਸਰੋਂ ਡੱਕੇ ਡੁੱਕੇ ਵਾਲੇ ਆ ਯਾਰ। ਇੱਕ ਮਿੰਟ ਬਾਬੇ, ਸਰੋਂ ਸਰੋਂ ਕੱਢ ਦਈਏ ਯਾਰ। ਲਓ ਜੀ, ਸਰੋਂ ਪਾਤੀ, ਤੇ ਪਾ ਦਈਏ ਕਣਕ ਹੁਣ। ਕਣਕ, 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 ਲਓ ਬਾਬੇ। ਲਓ ਜੀ, ਕਰਤੀ ਓਕੇ ਬਟਨ ਵੀ ਆਪੇ ਖਾਈ ਜਾਣਗੇ। ਤੇ ਧਰ ਦਿੰਦੇ ਪਾਣੀ ਤੇ ਦਾਣੇ। ਆ ਜਾਓ, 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 ਆ ਜਾਓ। ਲਓ ਜੀ, ਇੱਕ ਮਿੰਟ, ਪਾਣੀ ਧਰ ਦਈਏ ਕਰਾਂ। ਇੱਕ ਪਾਣੀ ਧਰਨਾ। ਆ ਜਾਓ, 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 ਆ ਜਾਓ। ਲਓ ਬਾਬੇ, ਓਕੇ ਰਿਪੋਰਟ ਹੋ ਗਈ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰ ਦਿਓ। Okay, bye bye.